ਇਹ ਰਾਤ ਸਾਰ 12 ਵਜੇ ਦਾ ਟਾਈਮ ਹੀਗਾ ਮੁੰਡਾ ਬਾਥਰੂਮ ਨੂੰ ਕੰਮ ਗਿਆ ਵਾ ਜਦੋਂ ਗਿਆ ਵਾ ਤੇ ਉਹਨੇ ਵੇਖਿਆ ਤਿੰਦੂਆ ਆਂਦੇ ਦੇ ਉੱਪਰ ਤੇ ਆਂਦਾ ਡੈਡੀ ਜਿਹੜਾ ਕਹਿੰਦੇ ਸੀ ਦਿਨੇ ਰੋਲਾ ਪੈਂਦਾ ਸੀ ਆ ਗਿਆ ਹੀ ਉਹਨੇ ਡਾਂਗ ਚੁੱਕ ਕੇ ਉਹਦੇ ਲੱਗਾ ਮਾਰਨ ਉਹਨੇ ਪਰ ਖਿੱਚ ਕੇ ਡਾਂਗ ਲੈ ਗਿਆ ਉਹਦੇ ਮੋਢੇ ਤੇ ਉੱਤੇ ਵੀ ਛੱਟ ਲੱਗ ਗਈ ਡਾਂਗ ਕੌਣ ਖਿੱਚ ਲੈ ਤਿੰਦੂਆ ਤੇ ਤਿੰਦੂ ਨੇ ਕਹਿੰਦਾ ਹਾਂਜੀ ਅਸੀਂ ਚੀਤਾ ਕਹੀ ਜੰਨੇ ਆ ਹੈ ਤਿੰਦੂਆ ਤੇ ਲਾਲਾ ਚਲੋ ਨੁਕਸਾਨ ਤੋਂ ਬਚ ਗਏ ਆ ਅਸੀਂ ਰੋਲਾ ਪਾਤਾ ਚੱਲ ਗਿਆ ਹਾਂਜੀ ਅਸੀਂ ਜਦੋਂ ਦੋਰੇ ਝਪਟ ਮਾਰ ਲਗਾ ਉਤੇ ਕੰਧ ਦੇ ਉਤੇ ਪਾਊਡਰ ਰੱਖਿਆ ਉਦੋਂ ਦੇਖਿਆ ਪਹਿਲਾਂ ਨਹੀਂ ਪਹਿਲਾਂ ਮੁੰਡੇ ਨੇ ਆਣ ਕੇ ਡੰਗ ਮਾਰੀ ਆ ਖਿੱਚ ਕੇ ਲੈ ਗਿਆ ਦਹਾੜ ਤੋਂ ਪਤਾ ਲੱਗਾ ਉਹਦੀ ਆਵਾਜ਼ ਤੋਂ ਪਤਾ ਲੱਗਾ ਵੀ ਪੈਣ ਲੱਗਾ ਵਾ ਜਾਂ ਨਹੀਂ ਪੈਣ ਲੱਗਾ ਵੇਖਿਆ ਹਾਂਜੀ ਸਿਰਫ ਪਿੰਜਰਾ ਕਿੱਦਿ ਲਾਇਆ ਪਿੰਜਰਾ ਇੱਕ ਖਿਡੌਣੇ ਵਾਲਾ ਮੈਗਨੇਟ ਵਾਲਿਆਂ ਦੀ ਹਾਂਜੀ ਕੈਮਰਾ ਵੀ ਲਾ ਕੇ ਗਏ ਓਏ ਅੱਛਾ ਹਾਂਜੀ ਕੈਮਰੇ ਵੀ ਲਾਏ ਆ ਤੇ ਚਲੋ ਗਾੜੀ ਵਿਚਾਰਵੇ ਪਿੰਡ ਚ ਕੀ ਕੀ ਨੁਕਸਾਨ ਕਰ ਗਿਆ ਪਿੰਡ ਚ ਕੱਲ ਆ ਕੇ ਗਵਾਂਡੀਆਂ ਦੀ ਬੱਕਰੀ ਇੱਕ ਦਿਨ ਪਹਿਲਾਂ ਖਾਦੀ ਆ ਤੇ ਕੱਲੀਆਂ ਅਸੀਂ ਪਿੰਜਰ ਹੀ ਰਹਿਣ ਤਾਂ ਉਹਦਾ ਇਹ ਕਈ ਨੁਕਸਾਨ ਕੀਤਾ ਇਹ ਕਾਰਨ ਜੀਤ ਦਾ ਕੱਟੀ ਵਿਖਾਦੀ ਆ ਪੱਠੇ ਲੱਗੇ ਹਾਂਜੀ ਹਾਂਜੀ ਇਹ ਥੋੜੇ ਥੋੜੇ ਹਟਵੇਂ ਹੀ ਹੋਏ ਆ ਕਾਰਨ ਤੇਰਾ ਵਾਲਾ ਪਹਿਲੇ ਚਿਰਾਂ ਤੋਂ ਅਸੀਂ ਆਪ ਨਹੀਂ ਸੱਚ ਮੰਨਦੇ ਜੋ ਲਾਗੋ ਬੱਕਰੀ ਖਾਦੀ ਇਹਦਾ ਮਲਾਜਮ ਕੀਤਾ ਵਾ ਤੇ ਉਹਦੇ ਚ ਵੀ ਤੁਹਾਡੇ ਮਹਿਗਮ ਵਾਲੇ ਦੱਸਦੇ ਵੀ ਠੀਕ ਆ ਸੱਚ ਹੋਏ ਹਾਂਜੀ ਤੇ ਇਹ ਜਿਹੜੇ ਕੰਮ ਕੰਮ ਨੇ ਰਹੀ ਇਹ ਇਹ ਕੁੱਕੜ ਰਖੇ ਵਿੱਚ ਅੰਦੇ ਕੋਈ ਨਾ ਕੋ ਵਿੱਚ ਮਾਸ ਪਾਉ ਤੇ ਕੁਝ ਨਾ ਕੋ ਆ ਜਾਏਗਾ ਤੇ ਪਰ ਨਹੀਂ ਕੋਈ ਆਇਆ ਠੀਕ ਠੀਕ हां जी ठीक है नहीं होने ही होने ही आप आका इनका ले जाओ पिंजरा हुन कणका वढियांगे वेल हो गया डर कोई नहीं पहले खेती ही जता तो लोग किते भी शकदा डरते है ही ना ते हुन ਪਿੰਡ ਚ ਕੀ ਕਿੰਨੀ ਕਿ ਦਹਿਸ਼ਤ ਆ ਪਿੰਡ ਚ ਤੇ ਨਹੀਂ ਹੁਣ ਤੇ ਆਮ ਲੋਕਾ ਸਾਰੇ ਕਵੀ ਕਹਤਾਂ ਦਾ ਇਧਰ ਆ ਗਿਆ ਇਧਰ ਆ ਗਿਆ ਪਤਾ ਨਹੀਂ ਹੁਣ ਜਿੰਨਾ ਸਾਡੇ ਨਾਲ ਵਾਪਰੀ ਅਹੀਂ ਨਗ ਵੇਖਿਆ ਚਲੋ ਕਿਸੇ ਦਾ ਵੀ ਨੁਕਸਾਨ ਨਾ ਹੋਵੇ ਭਲਾ ਹੀ ਹੋਏ ਸਭ ਦਾ